ਸਭ ਕੁਝ ਹੁੰਦਿਆਂ ਹੋਇਆਂ ਵੀ ਬੇਸ਼ੁਕਰੇ ਕਿਉਂ? ਇਹ ਮਨ ਦਾ ਸੁਭਾਅ ਬਣ ਗਿਆ ਹੈ। ਬੱਤੀ ਦੰਦਾਂ ਵਿੱਚੋਂ ਜੇਕਰ ਇੱਕ ਦੰਦ ਟੁੱਟ ਜਾਵੇ ਨਾ, ਤੇ ਅਸੀਂ ਇਕੱਤੀ ਦੰਦਾਂ ਦਾ ਸ਼ੁਕਰਾਨਾ ਨਹੀਂ ਕਰਦੇ, ਬਲਕਿ ਇੱਕ ਦੰਦ ਨੂੰ ਲੈ ਕੇ ਦੁਖੀ ਹੁੰਦੇ ਰਹਿੰਦੇ ਹਾਂ ਤੇ ਸਾਡੀ ਜੀਭ ਵੀ ਬਾਰ-ਬਾਰ ਉਸੇ ਦੰਦ ਤੇ ਜਾ ਕੇ ਲੱਗਦੀ ਹੈ। ਇਸੇ ਤਰ੍ਹਾਂ ਜ਼ਿੰਦਗੀ ਵਿੱਚ ਜਦੋਂ ਕੋਈ ਸਾਡਾ ਆਪਣਾ ਰਿਸ਼ਤੇਦਾਰ ਪਿਆਰਾ ਚਲਾ ਜਾਂਦਾ ਹੈ ਨਾ ਦੁਨੀਆ ਤੋਂ, ਤੇ ਅਸੀਂ ਬਾਰ-ਬਾਰ ਉਸ ਨੂੰ ਯਾਦ ਕਰ ਕਰਕੇ ਦੁਖੀ ਹੁੰਦੇ ਹਾਂ, ਸਾਡਾ ਮਨ ਬੜਾ ਪਰੇਸ਼ਾਨ ਹੁੰਦਾ ਹੈ। ਇਸ ਦਾ ਹੱਲ ਵੀ ਹੈ। ਇੱਕ, ਮਨ ਨਾਲ ਲੜਨਾ ਨਹੀਂ ਹੈ। ਜਿਉਂ-ਜਿਉਂ ਅਸੀਂ ਮਨ ਨਾਲ ਲੜਾਂਗੇ ਨਾ, ਤੇ ਦੁੱਖ ਦੀ ਤਾਕਤ ਵੱਧਦੀ ਜਾਂਦੀ, ਸਾਨੂੰ ਵਿਛੜਨ ਵਾਲਾ ਜੀਵ ਸਗੋਂ ਹੋਰ ਯਾਦ ਆਉਂਦਾ ਏ। ਤੇ ਮਨ ਦਾ ਇਹ ਤੇ ਸੁਭਾਅ ਏ, ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਖੋਟ ਗਵਾਵੈ। ਜਿਹੜੀਆਂ ਚੀਜ਼ਾਂ ਸਾਡੇ ਕੋਲ ਹੈਗੀਆਂ ਨੇ ਨਾ, ਅਸੀਂ ਉਹਨਾਂ ਦਾ ਸ਼ੁਕਰਾਨਾ ਨਹੀਂ ਕਰਦੇ, ਬਲਕਿ ਜਿਹੜੀ ਇੱਕ ਚੀਜ਼ ਸਾਡੇ ਕੋਲ ਚਲੀ ਗਈ ਹੈ ਉਸ ਨੂੰ ਯਾਦ ਕਰ ਕਰਕੇ ਦੁਖੀ ਹੁੰਦੇ ਹਾਂ। ਨੰਬਰ ਦੋ, ਜਦੋਂ ਸਵੇਰੇ ਉੱਠਣਾ ਏ ਨਾ, ਤੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਓ, ਮਹਾਰਾਜ ਤੂੰ ਇੱਕ ਦਿਨ ਹੋਰ ਦੇ ਦਿੱਤਾ ਏ, ਮੇਰੇ ਹੱਥ ਪੈਰ ਸਲਾਮਤ ਨੇ, ਮੇਰੇ ਸਾਹ ਚੱਲ ਰਹੇ ਨੇ, ਮੈਂ ਜ਼ਿੰਦਗੀ ਵਿੱਚ ਕੁਝ ਚੰਗਾ ਕਰ ਸਕਦਾ ਹਾਂ। ਨੰਬਰ ਤਿੰਨ, ਰਾਤ ਨੂੰ ਸੌਣ ਲੱਗਿਆਂ ਆਪਣੀ ਡਾਇਰੀ ਤੇ ਆਪਣੇ ਫੋਨ ਤੇ ਤਿੰਨ ਗੱਲਾਂ ਜ਼ਰੂਰ ਨੋਟ ਕਰਿਓ ਕਿ ਅੱਜ ਦੇ ਦਿਨ ਵਿੱਚ ਮੈਂ ਕੀ ਕੀ ਕੰਮ ਚੰਗੇ ਕੰਮ ਕੀਤੇ, ਕਿਸੇ ਨੂੰ ਹਸਾਇਆ ਏ ਜਾਂ ਕਿਸੇ ਬੱਚੇ ਨਾਲ ਪ੍ਰੇਮ ਕੀਤਾ ਏ ਉਸ ਨੂੰ ਹਸਾਇਆ ਏ, ਜਾਂ ਕਿਸੇ ਦੀ ਮਦਦ ਕੀਤੀ ਹੈ, ਜਾਂ ਆਪਣੀ ਕਾਮਯਾਬੀ ਲਈ ਜ਼ਿੰਦਗੀ ਵਿੱਚ ਕੁਛ ਕੀਤਾ ਹੈ। ਜਦੋਂ ਅਸੀਂ ਇਹਨਾਂ ਗੱਲਾਂ ਵੱਲ ਧਿਆਨ ਦੇਵਾਂਗੇ ਨਾ, ਤੇ ਫਿਰ ਸ਼ੁਕਰਾਨੇ ਵਿੱਚ ਜੁੜ ਜਾਵਾਂਗੇ। ਚਾਲੀ ਦਿਨ ਇਹ ਕੰਮ ਕਰਕੇ ਵੇਖਿਓ ਤੇ ਫਿਰ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।